ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ Facebook page Brar dairy farm ਤੇ। ਅੱਜ ਬਾਈ ਜੀ ਤੁਹਾਨੂੰ ਅੱਠ ਵੱਛੀਆਂ ਦਿਖਾਉਣੇ ਆ। ਸਾਰੀਆਂ ਵੱਛੀਆਂ ਬਹੁਤ ਚੰਗੀਆਂ ਚੰਗੀਆਂ ਵੱਛੀਆਂ ਜੀ। ਫੇਸ ਕੁਆਲਿਟੀ ਚੈੱਕ ਕਰੋ ਜੀ, ਬੋਦੀ ਵਾਲੀਆਂ ਵੱਛੀਆਂ ਸਾਰੀਆਂ। ਚਾਰ ਚਾਰ ਹੀ ਥਣਾਂ ਜੀ, ਕਿਸੇ ਦੀ ਕੋਈ ਫੋਟ ਛਾਂਗ ਨਹੀਂ। ਪਹਿਲੀਆਂ ਚਾਰ ਵੱਛੀਆਂ ਦੇ ਵੀਰੇ ਸਤਾਰਾਂ ਸਤਾਰਾਂ ਹਜ਼ਾਰ ਰੁਪਈਆ ਮੁੱਲ ਆ। ਚਾਰਾਂ ਬੱਚਿਆਂ ਦੀ ਝੋਲੀ ਚੈੱਕ ਕਰਵਾ ਦਿੰਦੇ ਤੁਹਾਨੂੰ। ਚਾਰ ਹੀ ਥਣਾਂ ਜੀ, ਬਹੁਤ ਸੋਹਣੀ ਟੌਪ ਦੀ ਝੋਲੀ ਹੈ। ਦੋ ਨੰਬਰ ਤੇ ਬਹੁਤ ਜਾਤ ਬਰੀਡ ਵਾਲੀ ਡੱਬੀ ਵੱਛੀ ਹੈ ਜੀ। ਚਾਰ ਹੀ ਥਣਾਂ, ਬੋਦੀ ਵਾਲੀ ਵੱਛੀ ਹੈ, ਫੇਸ ਕੁਆਲਿਟੀ ਚੈੱਕ ਕਰ ਲਓ। ਤਿੰਨ ਨੰਬਰ ਤੇ ਬਹੁਤ ਟੌਪ ਕੁਆਲਿਟੀ ਦਾ ਬੱਚਾ ਜੀ, ਚਮਕ ਵਾਲਾ, ਜਾਨ ਵਾਲਾ। ਥਣਾਂ ਦਾ ਚੈੱਕ ਕਰੋ ਜੀ ਝੋਲੀ। ਪੂਰੀ ਚਮਕ ਵਾਲੀ ਵੱਛੀ ਹੈ ਜੀ। ਚਾਰ ਨੰਬਰ ਤੇ ਵੀ ਬਹੁਤ ਸੋਹਣੀ ਵੱਛੀ ਹੈ ਜੀ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਜੀ। ਚਾਰਾਂ ਬੱਚਿਆਂ ਦਾ ਮੁੱਲ ਸਤਾਰਾਂ ਸਤਾਰਾਂ ਹਜ਼ਾਰ ਦੇ ਹਿਸਾਬ ਨਾਲ ਇਕੱਲੀ ਇਕੱਲੀ ਵੱਛੀ ਦਾ। ਪੰਜ ਨੰਬਰ ਤੇ ਜਰਸੀ ਬੱਚਾ ਜੀ, ਬਰੀਡ ਵਾਲਾ, ਬਹੁਤ ਸੋਹਣਾ, ਬੋਦੀ ਵਾਲੀ ਵੱਛੀ ਆ, ਛੋਟੇ ਕੰਨ ਆ ਜੀ ਬਿਲਕੁਲ। ਪੰਦਰਾਂ ਹਜ਼ਾਰ ਰੁਪਈਆ ਮੁੱਲ ਹੈ ਜੀ ਬੱਚੇ ਦਾ। ਥਣ ਸਾਈਜ਼ ਚੈੱਕ ਕਰੋ, ਚਾਰ ਹੀ ਥਣ ਆ। ਆਪਣਾ ਜੈਤੋ ਸ਼ਹਿਰ ਆ ਬਈ, ਜ਼ਿਲ੍ਹਾ ਫਰੀਦਕੋਟ ਆ। ਜੇ ਕਿਸੇ ਵੀਰ ਨੇ ਲੈਣੀਆਂ ਹੋਣ, ਸਕਰੀਨ ਦੇ ਥੱਲੇ ਆਪਣਾ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਪੰਜ ਨੰਬਰ ਤੇ ਜਰਸੀ ਬੱਚਾ ਜੀ ਬਈ, ਪੰਦਰਾਂ ਹਜ਼ਾਰ ਮੁੱਲ ਆ। ਛੇ ਨੰਬਰ ਤੇ ਫਿਰ ਐਚ ਐਫ ਵੱਛੀ, ਥਣਾਂ ਦਾ ਸਾਈਜ਼ ਬਹੁਤ ਸੋਹਣਾ, ਗੁਲਾਬੀ ਥਣ ਆ ਸਾਈਜ਼। ਗਿਆਰਾਂ ਹਜ਼ਾਰ ਮੁੱਲ ਆ ਜੀ ਇਹਦਾ, ਮਾਣ ਤਾਣ ਹੋ ਜਾਊਗਾ। ਸੱਤ ਨੰਬਰ ਤੇ ਲਾਲ ਡੱਬੀ ਵੱਛੀ ਹੈ ਜੀ, ਬਹੁਤ ਸੋਹਣੀ ਝੋਲੀ ਹੈ ਵੱਛੀ ਦੀ, ਬਹੁਤ ਖੁੱਲ੍ਹਾ ਹਵਾਨਾ ਤਿਆਰ ਕਰੂਗੀ। ਨੌ ਹਜ਼ਾਰ ਰੁਪਈਆ ਮੁੱਲ ਆ ਜੀ। ਲਾਸਟ ਵਾਲੇ ਬੱਚੇ ਦਾ ਸੱਤ ਹਜ਼ਾਰ ਮੁੱਲ ਆ ਜੀ। ਅੱਠ ਬੱਚੇ ਆ ਬਈ, ਕਿਸੇ ਨੇ ਇਕੱਠੇ ਲੈਣੇ ਹੋਣ ਤਾਂ ਵੱਧ ਮਾਣ ਤਾਣ ਹੋ ਜੂ। ਇੱਕ ਵਾਰ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਜੀ, ਵੱਛੀਆਂ ਲੈਣ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।